ਅਸੀਂ ਇੱਕ ਦਿਨ ਪਹਿਲਾਂ ਗੱਲ ਕੀਤੀ ਏ ਗੱਲਾਂ ਬਾਤਾਂ ਕਰਦੇ ਰਹੇ ਦੋਵੇਂ ਜੀ ਇਹੀ ਕਹਿੰਦਾ ਮੰਮੀ ਇਹ ਗੱਡੀ ਗੱਲਾਂ ਮੈਂ ਕੱਲ ਨੂੰ ਉੱਥੇ ਪਹੁੰਚ ਜਾਣਾ ਮੈਂ ਜਾ ਕੇ ਉੱਥੇ ਸੌਣਾ ਉਹ ਤੋਂ ਪਹਿਲਾਂ ਮੈਂ ਨਹੀਂ ਬੈਣਾ ਹੈਗਾ ਤੇ ਮੈਂ ਉਹਨੂੰ ਇੱਕ ਐਂ ਦਿਆਂ ਕਿ ਬਿਟਿਆ ਤੂੰ ਨਾ ਗੱਡੀ 10 ਘੰਟੇ 11 ਘੰਟੇ ਜਿੰਨਾ ਟਾਈਮ ਹੈ ਉੰਨੀ ਚਲਾ ਜਿਆਦਾ ਨਹੀਂ ਚਲਾਉਣੀ ਕਹਿੰਦਾ ਨਹੀਂ 19 ਚਲਾਣੀ ਉਸ ਤੋਂ ਵੱਧ ਮਿਲਦੀ ਨਹੀਂ ਗੱਡੀ ਚਲਾਉਣੀ ਤੇ ਕੱਲ ਪਰਸੂ ਗੱਲ ਕੀਤੀ ਕੱਲ ਤਾਂ ਸਾਨੂੰ ਚੇਤੇ ਜੇਤਾ ਵੀ ਨਹੀਂ ਕੀ ਬੰਨਣਾ ਕੱਲ ਫਿਰ ਜੋ ਮਾਲਕ ਦੀ ਰਜਾ ਉਹਦੀ ਵਿਦਾਇਆ ਦੇ ਵਿੱਚ ਜੋ ਵੀ ਹੋਇਆ ਮਦਨ ਨਾਮ ਦਾ ਬਾਬਾ ਕੀ ਲੱਗਦੇ ਤੁਸੀਂ ਮੇਰਾ ਨਾਮ ਸੁਖਿੰਦਰ ਸਿੰਘ ਹੈ ਜੋ ਜਿੱਦੀ ਡੈਥ ਹੋਈ ਉਹ ਮੇਰਾ ਭਤੀਜਾ ਵੱਡੇ ਬ੍ਰਦਰ ਦਾ ਬੇਕਾਰ ਮੈਂ ਤੇ ਆਪਣੀ ਸਿਸਟਰ ਕੋ ਗਿਆ ਰਹੀ ਤੇ ਰਾਤ ਨੂੰ ਜਿਹੜਾ ਸਾਡੀ ਬੇਟੀ ਦਾ ਤੁਹਾਨੂੰ ਆਇਆ ਉਹਨੇ ਹੋਈ ਕੀ ਹੈ ਕਿ ਮੈਂ ਡੈਡੀ ਨਾਲ ਗੱਲ ਮੰਨਣਾ ਗੱਲ ਨਹੀਂ ਕਰ ਸਕਦੀ ਤੇ ਮੈਂ ਚਾਚਾ ਜੀ ਤੁਹਾਨੂੰ ਦੱਸਣਾ ਨਹੀਂ ਆ ਕਿ ਇਦਾਂ ਇਦਾਂ ਬਾਣਾ ਵਰਤ ਗਿਆ ਉਹ ਹੁੰਦੀ ਜਿਹਦਾ ਗੱਲ ਤੇ ਹੁੰਦੀ ਨਹੀਂ ਕਿਉਂਕਿ ਉਹ ਸਿੱਕੇ ਬੈਠੇ ਆਈ ਤੇ ਜਿੱਥੇ ਵਾਵਾ ਜੀ ਸਾਡਾ ਉਹ ਗੱਲ ਉਹ ਤੇ ਫਿਕਰ ਇੱਥੇ ਆ ਗਏ। ਆ ਗਏ। ਓਏ ਰੋਈ ਤੋਈ ਜਾਂਦੇ ਆਂ ਇਸ ਰਾਤ ਦੇ 12 ਵਜੇ ਇੱਥੇ ਬੈਠੇ ਆਂ। ਮਾਂ ਹੰਦੀ ਦਾ ਬੁਰਾ ਹਾਲ ਏ। ਗਏ ਸੀ ਉੱਥੇ ਮੈਂ ਤੇ ਉਥੋਂ ਰਾਤ 12:30 ਵਜੇ ਉੱਥੋਂ ਨਿਕਲੇ ਆਂ ਜਿੱਥੇ ਸਿਸਟਰ ਕੋ ਗਿਆ ਹੀ ਉੱਥੋਂ ਨਿਕਲੇ ਆਂ ਆ ਕੇ ਇਹਨਾਂ ਨੂੰ ਫੇਰ ਆ ਕੇ ਇੱਥੇ ਬੈਠੇ ਆਂ। ਆ ਗਏ ਰੱਬ। ਕਿ ਤਰਾ ਦੇਖਦੇ ਜਿਹੜਾ ਨੌਜਵਾਨਾ ਅੱਜਕੱਲ ਵੀ ਐਕਦਾ ਮੋਤਾ ਹੋ ਰਹੀਆਂ ਕਿ ਜਿਹੜਾ ਨੌਜਵਾਨਾਂ ਵਾਸਤੇ ਇਹ ਹੋਈ ਗੱਲ ਕਹਿ ਸਕਦੇ ਆ ਜੇ ਸਰਕਾਰਾਂ ਸਾਡੇ ਬੱਚਿਆਂ ਨੂੰ ਨੌਕਰੀਆਂ ਦੇ ਤੇ ਬੱਚੇ ਬਾਹਰ ਜਾ ਕੇ ਨਾ ਇਹੋ ਜਿਹਾ ਟੋਕਰਾ ਖਾਂ ਤਾਂ ਸਾਡੀ ਸਰਕਾਰਾਂ ਅਗੇ ਤਾਂ ਸਾਡੀ ਇਹੋ ਹੀ ਹੈ ਕਿ ਬੱਚਿਆਂ ਨੂੰ ਇੱਥੇ ਸੰਭੋ ਇਹਨਾਂ ਨੌਕਰੀਆਂ ਦੋ ਤਾਂ ਜੋ ਬਾਅਦ ਠੱਕੇ ਨਾ ਖਾਣ ਇਹ ਸਰਕਾਰਾਂ ਅਗੇ ਸਾਡੀ ਹੱਥ ਜੋੜ ਕੇ ਸੀ ਜਿਹੜੇ ਬੱਚੇ ਵਜੋਂ ਨੇ ਬਚਾਉਂ ਅਜੀਬ ਉਹ ਪਾਣਾ ਬੱਤਰਾ ਕਿੱਦਾਂ ਪਤਾ ਲੱਗਾ ਤੁਹਾਨੂੰ ਸਾਡੀ ਬੇਟੀ ਉੱਥੇ ਉਹਨੇ ਸਾਨੂੰ ਫੋਨ ਕੀਤਾ ਹੈ ਇਹ ਛੋਟੇ ਬ੍ਰਦਰ ਨੂੰ ਮਿਲਿਆ ਉਹਨੇ ਫੋਨ ਕੀਤਾ ਫੇਰ ਸਾਨੂੰ ਪਤਾ ਲੱਗਾ ਅੱਛਾ ਕਿਹੜੇ ਸ਼ਹਿਰ ਚ ਰਹਿੰਦੀ ਸੀ ਤੇ ਕਿੱਥੇ ਗਿਆ ਸੀ ਕਿੱਦਾਂ ਅਸੀਂ ਲੈ ਕੇ ਇਹ ਕੈਲੀਫੋਰਨੀਆ ਤੋਂ ਗੱਡੀ ਲੋਡ ਕਰਕੇ ਤੇ ਇਹਨੇ ਨਿਊ ਜਰਸੀ ਆਉਣਾ ਸੀ ਉਰਦਾ ਰਹਿੰਦਾ ਸੀ ਇਹ ਬੇਟੀ ਰਹਿੰਦੀ ਸਾਡੀ ਇਹ ਜੋਰਜੀਆ ਉਦੇ ਕੋਲ ਹੀ ਰਹਿੰਦਾ ਸੀ ਜਿਆਦਾ ਉੱਥੇ ਆਉਂਦਾ ਜਾਂਦਾ ਸੀ ਜੁੱਜੂ ਢੇੜਾ ਲਾ ਕੇ ਆਉਣਾ ਉਹਦੇ ਕੋਲ ਹੋ ਕੇ ਜਾਣਾ ਉਹਨੇ ਤੇ ਇਹ ਗੱਡੀ ਲੈ ਕੇ ਆਇਆ ਅਸੀਂ ਇੱਕ ਦਿਨ ਪਹਿਲਾਂ ਗੱਲ ਕੀਤੀ ਏ ਗੱਲਬਾਤਾਂ ਕਰਦੇ ਰਹੇ ਦੋਵੇਂ ਜੀ ਇਹੀ ਕਹਿੰਦਾ ਮੰਮੀ ਇਹ ਗੱਡੀ ਗੱਲ ਮੈਂ ਕੱਲ ਨੂੰ ਉੱਥੇ ਪਹੁੰਚ ਜਾਣਾ ਮੈਂ ਜਾ ਕੇ ਉੱਥੇ ਸੌਣਾ ਉਹ ਤੋਂ ਪਹਿਲਾਂ ਮੈਂ ਨਹੀਂ ਬੈਣਾ ਹੈਗਾ ਤੇ ਮੈਂ ਉਹਨੂੰ ਇੱਕ ਐਂ ਦਿਆਂ ਕਿ ਬਿਟਿਆ ਤੂੰ ਨਾ ਗੱਡੀ 10 ਘੰਟੇ 11 ਘੰਟੇ ਜਿੰਨਾ ਟਾਈਮ ਹੈ ਉੰਨੀ ਚਲਾ ਜਿਆਦਾ ਨਹੀਂ ਚਲਾਉਣਾ ਕੰਨ ਨਹੀਂ 19 ਚ ਚਲਾਨੀ ਉਸ ਤੋਂ ਵੱਧ ਮਿਲਦੀ ਨਹੀਂ ਗੱਡੀ ਚਲਾਉਣੇ ਤੇ ਕੱਲ ਪਰਸੂ ਗੱਲ ਕੀਤੀ ਕੱਲ ਤਾਂ ਸਾਨੂੰ ਚੇਤੇ ਚਿੱਤਾਂ ਵੀ ਨਹੀਂ ਕੀ ਬੰਨਣਾ ਕੱਲ ਫਿਰ ਜੋ ਮਾਲਕ ਦੀ ਰਜਾ ਉਹਦੀ ਵਿਦਾਇਆ ਦੇ ਵਿੱਚ ਜੋ ਵੀ ਹੋਇਆ ਕਿੰਨੇ ਦੱਸਿਆ ਤਾਂ ਲੋਕਾਂ ਉਹ ਤੁ ਬੇਟੀ ਨੇ ਦੱਸਿਆ ਸਾਨੂੰ ਹਾਂਜੀ ਕਿੰਨਾ ਸਮਾਂ ਹੋ ਗਿਆ ਉਹਨੂੰ ਵਰ ਗਏ ਨੇ ਉਹਨੂੰ ਹੋ ਗਏ ਨੇ ਮੇਰੇ ਹੁਣ 9-10 ਸਾਲ ਹੋ ਗਏ ਨੇ ਗਏ ਨੇ ਨਹੀਂ ਜਿਆਦਾ ਜਰ ਹੋ ਗਿਆ ਜਿਆਦਾ ਜਰ ਹੋ ਗਿਆ 2012 ਚ ਗਏ ਨੇ ਘਰੋਂ ਤੇ 13 ਦੇ ਵਿੱਚ ਫਿਰ ਬਾਹਰ ਮਾਰੋ ਬਾਹਰ ਤੇ 13 13 ਚ ਲਾ ਲੋ ਜਾਂ 14 ਚ ਲਾ ਲੋ ਇੱਥੇ ਕੀ ਗਿਆ ਆ ਤੁਹਾਡੇ ਨਾਲ ਗੱਲ ਅਕਸਰ ਹੁੰਦੀ ਹਣੀ ਕਿ ਵਧੀਆ ਗੱਲਾਂ ਕਰਦੇ ਸੀ ਗੱਲਾਂ ਬਹੁਤ ਵਧੀਆ ਕਰਦਾ ਸੀ ਗੱਲਾਂ ਦਾ ਕਦੇ ਸਾਨੂੰ ਉਹਨੇ ਮਹਿਸੂਸ ਨਹੀਂ ਹੁੰਦਿੰਦਾ ਕਿ ਲੈਣਾ ਜੋ ਲੈਣਾ ਉਹਨੇ ਸਾਨੂੰ ਜੋ ਲੈਣਾ ਨਾ ਉਹਨੇ ਕਹਿੰਦਾ ਮੈਂ ਆਪਣੀ ਮਰਜ਼ੀ ਦਾ ਲੈ ਕੇ ਦੇਣਾ ਜੋ ਲੈਣਾ ਤੁਸੀਂ ਲਵੋ ਪੈਸੇ ਮੈਂ ਤੁਹਾਨੂੰ ਭੇਜਣਾ ਉਹ ਬੇਟੀ ਕੋ ਰਹਿੰਦੀ ਸੀ ਬੇਟੀ ਵੀ ਇਹੋ ਗੱਲ ਕਹਿੰਦੀ ਸੀ ਦੇੜੀ ਤੋਂ ਹੀ ਕਹੀ ਗੱਲ ਦਾ ਫਿਕਰ ਨਹੀਂ ਕਰਨਾ ਮੈਂ ਅੱਡੇ ਦੇ ਵੈਸੇ ਦੁਕਾਨ ਕਰਨਾ ਵਾਂ ਵੈਲਡਿੰਗ ਦੀ ਤੇ ਪਰ ਜਿਹਨ ਜੋ ਪਹਾਣਾ ਮਾਲਕ ਦਾ ਉਹ ਤੇ ਕੋਈ ਵੀ ਨਹੀਂ ਨਾ ਉਹਨੂੰ ਮੇੜ ਸਕਦਾ ਉਹ ਉਹਦੀ ਜਿਹੜੀ ਮਿੱਤਕ ਤੇ ਹੋਂਦ ਬਾਰੇ ਕੀ ਉਚਾਰ ਚਰਚਾ ਕੀਤੀ ਜਾ ਰਹੀ ਹੁਣ ਇਹ ਵਿਚਾਰ ਇਦਾਂ ਹੈ ਕਿ ਕੱਲ ਨੂੰ ਛੋਟੇ ਬ੍ਰਦਰ ਨੇ ਜਾਣਾ ਉਥੇ ਸੁਪੇਨ ਤੋਂ ਤੇ ਫਿਰ ਦੇਖਦੇ ਆ ਉਥੇ ਵਿਚਾਰ ਕਰਨੇ ਆ ਕੀ ਇਹੀ ਜੇ ਇੱਥੇ ਮੰਗਾਉਣੀ ਹੈ ਕਿ ਜਾਂ ਉਥੇ ਸੰਸਕਾਰ ਕਰਨੇ ਆ ਇਥੇ ਵੀ ਲਾਗੇ ਰੋਣਾ ਪਿਟਣਾ ਉੱਥੇ ਵੀ ਰੋਣਾ ਪਿਟਣਾ ਗੱਲ ਤੇ ਇੰਨੀ ਕੀਏ ਕੋਈ ਉੱਥੇ ਉਹਨ ਪੱਲੇ ਤੇ ਪੈਣਾ ਕੁਛ ਨਹੀਂ ਜੇ ਜਾਣੇ ਐ ਐਸੇ ਰੋਣਾ ਪਿਟਣਾ ਹੀ ਐ ਤੇ ਵੇਖਨੇ ਕੱਲ ਨੂੰ ਛੋਟੇ ਭਰਾ ਨੇ ਜਾਣਾ ਤੇ ਫਿਰ ਵੇਖਾਂਗੇ ਲਾਵਾਂਗੇ ਸਾਹਬ ਕੀ ਬੰਦਾ ਜੋਂ ਪਹੁੰਚ ਜਾਂਦਾ ਉੱਥੇ ਕੀ ਦੱਸਦੇ ਨੇ ਕਿਸ ਤਰ੍ਹਾਂ ਮੌਤ ਹੋਈ ਗੀ ਗੱਡੀ 'ਚ ਸੁੱਤਾ ਆ ਬਸ ਇੰਨਾ ਹੀ ਪਤਾ ਲੱਗਾ ਸੁੱਤਾ ਤੇ ਸੁੱਤੇ ਦੀ ਮੌਤ ਹੋਈ ਹਾਂਜੀ ਤੇ ਹੋਇਆ ਕੀ ਹੋਇਆ ਇਹ ਮਾਲਕ ਜਾਣੀ thank no. no.